ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਡੇਅਰੀ ਫਾਰਮਿੰਗ ਦੇ ਨਾਲ ਨਾਲ ਪਸ਼ੂ ਵਪਾਰ ਦਾ ਕਿੱਤਾ ਵੀਰ ਹਰਵੇਲ ਸਿੰਘ ਉਹਨਾਂ ਦਾ। ਰੂਟੀਨ ਦੇ ਵਿੱਚ ਪਸ਼ੂ ਵਿਕਰੀ ਵਾਲੇ ਆਉਂਦੇ ਆ ਇਸ ਫਾਰਮ ਤੇ। ਸੋ ਸਾਰੇ ਭਰਾ ਭਰਾਵਾਂ ਨੂੰ ਪਤਾ, ਠੀਕ ਆ ਜੀ, ਜਿਹੜੇ ਆਪਣੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਆ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਠੀਕ ਆ ਜੀ, ਪਸ਼ੂ ਆਉਂਦੇ ਰਹਿੰਦੇ ਆ, ਔਂਸਰ ਝੋਟੀਆਂ, ਕੱਟੀਆਂ ਨੀਲੀ ਰਾਵੀ ਦੀਆਂ, ਠੀਕ ਆ ਜੀ, ਮੋਹਰਾ ਬਰੀਡ ਦੇ ਵਿੱਚ ਪਸ਼ੂ, ਮੱਝਾਂ, ਗਾਵਾਂ, ਵੈੜਾਂ, ਠੀਕ ਆ ਜੀ, ਹਰੇਕ ਕੈਟਾਗਰੀ ਦਾ ਪਸ਼ੂ ਵੀਰ ਲੈਂਦਾ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਵੈਸੇ ਆਪਾਂ ਤੁਹਾਨੂੰ ਟੋਟਲ ਚਾਰ ਕੁ ਦਿਖਾਉਣੇ ਆ। ਸੋ ਕਾਫੀ ਭਰਾ ਆਪਣੇ ਨੀਲੀ ਰਾਵੀ ਜਾਂ ਨੀਲੀ ਦੇ ਵਿੱਚ ਝੋਟੀਆਂ ਦੀ ਡਿਮਾਂਡ ਕਰਦੇ ਰਹਿੰਦੇ ਆ, ਠੀਕ ਆ ਜੀ। ਸੋ ਦੋ ਝੋਟੀਆਂ ਤੁਹਾਨੂੰ ਦਿਖਾ ਦਿਆਂਗੇ ਤੇ ਇੱਕ ਢੁੱਕੀ ਮੱਝ ਵੀਰ ਹੋਣਾਂ ਦੇ ਕੋਲ ਆ, ਬਹੁਤ ਵਧੀਆ ਚੰਗੇ ਵਜਨ ਵੇਟ ਦੇ ਵਿੱਚ। ਹਰੇਕ ਭਰਾ ਨੂੰ ਹੁੰਦਾ ਵੀ ਨੀਲੀ ਰਾਵੀ ਦੇ ਵਿੱਚ ਕੱਟੀ ਖਰੀਦੀਏ, ਤੇ ਕੱਟੀਆਂ ਵੀ ਦੋਸਤੋ ਉਸ ਸਟੇਜ ਦੇ ਉੱਪਰ ਆ, ਤਕਰੀਬਨ ਇੱਕ ਨੂੰ ਏ ਆਈ ਹੋਈ ਆ ਤੇ ਇੱਕ ਤਕਰੀਬਨ ਕੋਈ ਦੋ ਤਿੰਨ ਚਾਰ ਮਹੀਨੇ ਸਾਂਭ ਕੇ ਏ ਆਈ ਦੇ ਬਿਲਕੁਲ ਕਾਬਲ। ਇੱਕ ਮੱਝ ਸੂਈ ਸਵਾਈ ਆ, ਬਿਲਕੁਲ ਤਾਜੀ ਸੱਜਰ ਬੌਲੇ ਚ ਬਾਹਰ, ਕੋਈ ਕੱਚਾ ਦੁੱਧ ਜਾਂ ਦੁੱਧ ਮੰਨ ਕੇ ਤੁਸੀਂ ਸੌਦਾ ਕਰ ਲਓਗੇ, ਠੀਕ ਹੈ। ਜਾਇਜ਼ ਭਾਅ ਪੜਤਾ, ਬਿਲਕੁਲ ਵਾਜਬ ਜਾਇਜ਼ ਰੇਟ ਰਹਿਣ ਵਾਲੇ ਆ। ਜਿੰਨੇ ਵੀ ਹੋ ਸਕਦੇ ਆ ਖੁੱਲੀਆਂ ਛੋਟਾਂ ਕਰਾਂਗੇ ਆਪਾਂ, ਠੀਕ ਆ ਜੀ। ਵੀਰ ਹਰਵੇਲ ਤੋਂ ਕਹਿ ਕੇ ਰਿਕੁਐਸਟ ਕਰਾਂਗੇ ਵੀ ਜਿੰਨਾ ਵੀ ਹੋ ਸਕਦਾ ਬਿਲਕੁਲ ਨਾਰਮਲ ਤੋਂ ਨਾਰਮਲ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਦਿੱਤੇ ਜਾਣ ਸਾਰੇ ਭਰਾਵਾਂ ਨੂੰ। ਤਰੀਕ ਅੱਜ ਅਠਾਈ ਮਾਰਚ ਤੇ ਸਮਾਂ ਕੋਈ ਸ਼ਾਮ ਦੇ ਦੋਸਤੋ ਪੰਜ ਸਾਢੇ ਕੁ ਪੰਜ ਵਜੇ ਦਾ। ਗੱਬਣ ਮੱਝ ਇੱਕ ਹੋਊਗੀ, ਠੀਕ ਆ ਜੀ। ਕੋਈ ਭਰਾ ਆਉਂਦਾ ਤੇ ਆਪਣੀ ਟਿੱਪ ਕੇ ਤਸੱਲੀ ਕਰ ਲਿਓ। ਬਾਕੀ ਆਪਾਂ ਜੋ ਕ੍ਰਾਈਟੇਰੀਆ ਹੈਗਾ ਟਿੱਪਣ ਦਾ, ਠੀਕ ਆ ਜੀ, ਜਿਹੜਾ ਭਰਾ ਮੇਰਾ ਕੋਈ ਆਨਲਾਈਨ ਸੌਦਾ ਕਰਨਾ ਚਾਹੁੰਦਾ ਉਹਨੂੰ ਟਿੱਪ ਕੇ ਆਪਾਂ ਬਿਲਕੁਲ ਤਸੱਲੀ ਕਰਵਾ ਦਿਆਂਗੇ, ਠੀਕ ਆ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹਰਵੇਲ ਵੀਰੇ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ YouTube, Facebook, Instagram ਤੇ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਰਾਜ ਸਾਹਿਬ?
ਠੀਕ ਠਾਕ ਬਾਈ ਹਰਵੇਲ ਸਿੰਘ, ਕਿਵੇਂ ਠੀਕ ਠਾਕ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ ਜੀ।
ਠੀਕ ਆ ਹਰਵੇਲ, ਉਦੋਂ ਵੀ ਆਪਾਂ ਚਲੋ ਪਸ਼ੂ ਪਾਏ ਸੀ ਕਿ ਦੋ ਤਿੰਨ ਮੱਝਾਂ ਚੰਗੀਆਂ ਸੀ ਵੱਡੀਆਂ, ਹਨਾ?
ਹਾਂ ਬਿਲਕੁਲ ਰਾਜ ਸਾਹਿਬ, ਤਕਰੀਬਨ ਵਾਹਿਗੁਰੂ ਦੀ ਮਿਹਰ ਆ ਵੀ ਜਿਵੇਂ ਵੀਡੀਓ ਅਪਲੋਡ ਹੁੰਦੀ ਆ, ਚੰਗੇ ਪਸ਼ੂ ਹੁੰਦੇ ਆ, ਚੰਗੇ ਦੁੱਧ ਵਾਲੇ ਹੁੰਦੇ ਆ, ਤਾਂ ਸਮੇਂ ਦੇ ਜਿਹੜੇ ਮੁਤਾਬਕ ਜਿਹੜੇ ਨਿਕਲ ਜਾਂਦੇ ਆ।
ਤੇ ਹਾਂ ਹਾਂ ਬਿਲਕੁਲ ਬਿਲਕੁਲ,
ਰਾਜ ਸਾਹਿਬ, ਸਭ ਤੋਂ ਚੰਗੀ ਚੀਜ਼ ਆ ਭਾਅ ਵਿਕਦਾ ਤੇ ਪਸ਼ੂ ਦੇ ਅਕੋਰਡਿੰਗ ਕਿੱਦਾਂ ਦਾ ਪਸ਼ੂ ਆ ਉਹ ਚੀਜ਼ ਵਿਕਦੀ ਆ।
ਹਾਂ ਬਿਲਕੁਲ ਜੀ ਬਿਲਕੁਲ,
ਕਿਸੇ ਚੀਜ਼ ਦਾ ਛੋਟਾ ਭਾਅ ਹੁੰਦਾ ਉਹਦੀ ਕੁਆਲਿਟੀ ਉਵੇਂ ਦੀ ਹੁੰਦੀ ਹੈ, ਕੋਈ ਵੱਡਾ ਪਸ਼ੂ ਹੁੰਦਾ ਉਹਦੀ ਕੁਆਲਿਟੀ ਉਵੇਂ ਦੀ ਹੁੰਦੀ ਹੈ, ਹਨਾ।
ਹਾਂ ਹਾਂ ਬਿਲਕੁਲ ਜੀ, ਇਸੇ ਤਰ੍ਹਾਂ ਹੀ ਹੈ ਰੇਟ ਮੇਨਟੇਨ, ਬਿਲਕੁਲ ਬੈਲੈਂਸ ਬਣਾ।
ਰੇਟ ਰੇਟ ਹੀ ਅਕੋਰਡਿੰਗ ਹੁੰਦਾ ਵਾ ਤੇ ਪਸ਼ੂ ਦੋਨੇ ਚੀਜ਼ਾਂ ਨੂੰ ਜਿਹੜਾ ਮੇਨਟੇਨ ਕਰਨਾ ਹੁੰਦਾ, ਬੈਲੈਂਸ ਬਣਨਾ ਹੁੰਦਾ।
ਲਓ ਵੀ ਇੱਕ ਸ਼ੁਰੂਆਤ ਦੇ ਵਿੱਚ ਦੋਸਤੋ ਕੱਟੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜਨਾ, ਬਸ ਵੀਡੀਓ ਪੂਰੀ ਦੇਖਣੀ ਆ। ਕੱਟੀਆਂ ਝੋਟੀਆਂ ਪਸੰਦ ਆਉਣਗੀਆਂ ਭਰਾਵਾਂ ਨੂੰ, ਠੀਕ ਹੈ ਜੀ, ਤੇ ਰੇਟ ਬਿਲਕੁਲ ਜਾਇਜ਼ ਰਹਿਣ ਵਾਲੇ ਆ। ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਕਰ ਲੈਂਦੇ ਹਾਂ, ਨਾਲ ਦੀ ਨਾਲ ਹੀ ਖੋਲ ਕੇ ਤੋੜ ਕੇ ਦਿਖਾਉਂਦੇ ਚੱਲਾਂਗੇ ਤੇ ਨਾਲ ਨਾਲ ਡਿਟੇਲ ਤੁਹਾਨੂੰ ਮਿਲਦੀ ਜਾਊਗੀ। ਬਹੁਤ ਪਿਆਰੀ ਤੁਸੀਂ ਇਹ ਝੋਟੀ ਮੱਝ ਦੇਖ ਰਹੇ ਜੇ। ਹਾਈਟ ਕੱਦ ਤੁਹਾਨੂੰ ਆਪਾਂ ਬਿਲਕੁਲ ਤਸੱਲੀ ਨਾਲ ਬਾਹਰ ਕੱਢ ਕੇ ਤੋੜ ਕੇ ਦਿਖਾਉਣੇ ਆ।
ਨਾ ਪੁੱਤ,
ਆਹ ਦੇਖੋ ਜੀ, ਸੋ ਫੁੱਲ ਵਜਨ weight ਦੇ ਵਿੱਚ ਤੇ ਕੱਦ ਵੀ ਆਮ ਨਾਰਮਲ ਮੀਡੀਅਮ ਤੋਂ ਪਲੱਸ ਵੱਡੀਆਂ ਮੱਝਾਂ ਦੇ ਵਿੱਚ ਆ, ਠੀਕ ਆ ਜੀ। ਢਾਂਚਾ ਢੂੰਚਾ ਮੈਂ ਤਾਂ ਤੁਸੀਂ ਚੈੱਕ ਕਰੋ, ਥਲਕ ਥਲਕ ਕਰਦੀ ਫਿਰਦੀ ਆ ਕਰਮਾਂ ਵਾਲੀ। ਪ੍ਰੋਪਰ ਡਿਟੇਲ ਲੈ ਲਾਂਗੇ ਵੀਰ ਹਰਵੇਲ ਤੋਂ। ਬਾਕੀ ਇੱਕ ਵਾਰੀ ਪੂਰਾ ਤੁਹਾਨੂੰ ਆਪਾਂ ਕਰੈਕਟਰ ਕਰੂਕਟਰ ਚੈੱਕ ਕਰਾ ਦਈਏ। ਫੇਸ ਕੁਆਲਿਟੀ ਦੇਖੋ, ਛੋਟੀ ਸਿੰਗੀ, ਬਾਕੀ ਵਜਨ weight ਮਾਲਕ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਲੱਗਾ, ਠੀਕ ਆ ਜੀ। ਫੁੱਲ ਵਜਨ weight ਦੇ ਵਿੱਚ ਆਹ ਦੇਖੋ। ਸੋ ਢਾਂਚਾ ਬਹੁਤ ਵਧੀਆ, ਬਹੁਤ ਸੋਹਣਾ ਪਿੱਠ ਪੂਰਾ, ਠੀਕ ਆ ਜੀ। ਸੋ ਚੰਗੀ ਕਿਸੇ ਫਾਰਮਰ ਭਰਾ ਨੇ ਸੇਵਾ ਕੀਤੀ ਆ ਉਹ ਜੀ। ਦੋਸਤੋ, ਜਦੋਂ ਆਪਾਂ ਮੱਝ ਝੋਟੀ ਵੇਖਦੇ ਆ ਤੇ ਬਿਲਕੁਲ ਸ਼ਲਾਘਾ ਐਪਰੀਸ਼ੀਏਟ ਕਰਨਾ ਬਣਦਾ ਜਿਹੜੇ ਕਿਸਾਨ ਫਾਰਮਰ ਤੋਂ ਇਹੋ ਜਿਹਾ ਪਸ਼ੂ ਆਉਂਦਾ। ਹਰਵੇਲ ਵੀਰ, ਕੀ ਇਨਫੋਰਮੇਸ਼ਨ ਕੀ ਡਿਟੇਲ ਆ?
ਰਾਸਿਆ ਪਹਿਲਾਂ ਤਾਂ ਧੰਨਵਾਦ ਉਹ ਸੱਜਣ ਦਾ ਜਿਹਨੇ ਇਹਨੂੰ ਆਪਣੇ ਭਲਵਾਨ ਪੁੱਤ ਵਾਂਗੂ ਪਾਲਿਆ।
ਆ ਬਿਲਕੁਲ ਜੀ,
ਇੱਕ ਭਲਵਾਨ ਨੂੰ ਪਾਲਣਾ ਤੇ ਇੱਕ ਇਹੋ ਜਿਹਾ ਪਸ਼ੂ ਪਾਲਣਾ ਬਰਾਬਰ ਗੱਲ ਆ।
ਹਾਂ ਬਿਲਕੁਲ ਜੀ,
ਤੇ ਰਾਸਿਆ ਜਿਹੜੇ ਸੱਜਣ ਕੋਲੋਂ ਆਈ ਆ, ਦੂਜਾ ਸੂਆ ਝੋਟੀ ਸੂਈ ਆ ਇਹ, ਸੂਣਾ ਸੌਰੀ, ਪਹਿਲੇ ਸੂਏ ਦੇ ਵਿੱਚ ਚੌਦਾਂ ਪੰਦਰਾਂ ਲੀਟਰ ਤੇ ਚੱਲੀ ਆ।
ਠੀਕ ਹੈ ਜੀ। ਹਾਂਜੀ, ਗੱਬਣ, ਹਾਂਜੀ ਠੀਕ ਹੈ ਜੀ।
ਤਾਂ ਉਮੀਦ ਆ ਰਾਸਿਆ ਐਰਕੀ ਜਿਹੜੀ ਕਰਮਾਂ ਵਾਲੀ ਸੋਲਾਂ ਸਤਾਰਾਂ, ਪਰ ਇਹੋ ਜਿਹੀ ਵੀਹ ਵੀ ਦੇ ਸਕਦੀ, ਕੁਝ ਕਹਿ ਨਹੀਂ ਸਕਦੇ।
ਅੱਛਾ ਜੀ, ਬਹੁਤ ਵਧੀਆ।
ਬਹੁਤ ਚੰਗੀ ਆ।
ਹਾਂ
ਤੇ ਬਾਕੀ ਮਹਾਰਾਜ ਦੀ ਕਿਰਪਾ ਨਾਲ ਪਿੱਠ ਪੁੜਾ ਫੁੱਲ ਲੱਗਾ। ਅੱਗੇ ਜਿਹੜਾ ਇਹਨੂੰ ਜਿਹੜਾ ਸੀਮਨ ਆ ਉਹ ਏ ਬੀ ਸੀ ਦੇ ਦਰੋਨਾ ਬੁੱਲ ਦਾ ਵਾ।
ਠੀਕ ਹੈ ਜੀ।
ਤੇ ਉਮੀਦ ਕਰਦੇ ਆ ਚੰਗੇ ਦੁੱਧ ਦੀ ਇਹਦੇ ਤੋਂ। ਤੇ ਤਿੱਪਣ ਬਹੁਤ ਵਧੀਆ ਪੋਲੀ ਆ, ਭਾਰ ਪਿੱਛੇ ਦੀ ਰਾਸ ਆਪਣੀ ਗਰੰਟੀ ਰਹੂਗੀ।
ਹਾਂ ਹਾਂ
ਤੇ ਥਣ ਜਿਹੜਾ ਕੋਈ ਸੱਜਣ ਆਉਂਦਾ ਟਿੱਪ ਕੇ ਲੈ ਕੇ ਜਾਵੇ, ਪਰ ਆਪਾਂ ਆਨਲਾਈਨ ਸੌਦਾ ਕਰਦਾ ਕੋਈ, ਆਪਾਂ ਗਰੰਟੀ ਵੀ ਦੇ ਦਾਂਗੇ ਥਣਾਂ ਦੀ।
ਠੀਕ ਹੈ ਵੀਰੇ। ਹਾਂ ਹਾਂ ਲਓ ਵੀ, ਠੀਕ ਆ ਜੀ।
ਜਾ ਕੇ ਕੋਈ ਲਾਉਣ ਤੋਂ ਪਹਿਲਾਂ ਬਾਅਦ ਚ ਪੈਸੇ ਦੇਵੇ, ਪਹਿਲਾਂ ਆਪਣਾ ਪਸ਼ੂ ਟਿੱਪ ਕੇ ਪਾਸ ਕਰੇ।
ਹਾਂ ਲਓ ਵੀ, ਇਹ ਦੋਸਤੋ ਕਿਸੇ ਭਰਾ ਨੂੰ ਕਿਸੇ ਚੱਕਰਾਂ ਜਾਂ ਕਿੰਤੂ ਪਰੰਤੂ ਚ ਨਹੀਂ ਪੈਣ ਦੇਣਾਗਾ, ਭਾਰ ਪਿੱਛੇ ਦੀ ਗਰੰਟੀ ਤਸੱਲੀ ਰਹੂਗੀ। ਟਿੱਪਣ ਜਿਹੜਾ ਉਹ ਕ੍ਰਾਈਟੇਰੀਆ ਆਪਾਂ ਪੂਰਾ ਕਰ ਦਿਆਂਗੇ, ਕਿਉਂਕਿ ਆਪਣਾ ਵੀ ਫਰਜ਼ ਬਣਦਾ, ਇੱਥੇ ਆਏ ਆ ਤੁਹਾਡੇ ਸਾਹਮਣੇ ਪਸ਼ੂ ਪੇਸ਼ ਕਰਦੇ ਪਏ ਆ, ਅਣਜਾਣਪੁਣੇ ਵਾਲੀ ਗੱਲ ਨਹੀਂ ਕੋਈ ਕਰਨੀ, ਠੀਕ ਆ ਜੀ। ਟਿੱਪ ਕੇ ਜਿਹੜਾ ਵੀਰ ਹਰਵੇਲ ਸਿੰਘ ਵੀ ਆਂਦਾ ਵੀ ਪਹਿਲਾਂ ਵੀ ਤਸੱਲੀ ਕਰਾਉਂਦੇ ਰਹੇ ਆ ਗੱਭਣ ਮਾਲ ਦੀ, ਤੇ ਜਿਹੜਾ ਪਸ਼ੂ ਸੋਇਆ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜ਼ਰੂਰ ਵਿਖਾਈਦਾ।
ਰਾਸਿਆ ਇਹ ਮੱਝ ਤਕਰੀਬਨ ਆਪਾਂ ਦੇਖਦੇ ਆ ਸਿੰਧ ਪ੍ਰਾਂਤ ਦੇ ਵਿੱਚ ਕਦੀ ਮੱਝਾਂ ਤੇ ਸਰਚ ਮਾਰੋ, ਉਹ ਸਿੰਗੀ ਲੱਗੀ ਇਹਨੂੰ, ਉਹੀ ਪਿੱਠ ਪੁੜਾ ਬਿਲਕੁਲ ਨਾਲ ਵਾਲੀਆਂ ਮੱਝਾਂ ਦੀ ਜਿਹੜੀ ਬਰਾਬਰੀ ਕਰਦੀ ਹੈ।
ਆਹ ਵੇਖੋ ਜੀ, ਵਾਹ, ਹੂੰ ਹਾਂ
ਪੁੱਠਾ ਐਵੇਂ ਨਹੀਂ ਕੋਈ ਫੁੱਟਾ ਲਿਆ ਕੇ ਮਿਲ ਲੇ, ਸਵਾ ਦੋ ਢਾਈ ਫੁੱਟ ਦਾ ਜਿਹੜਾ ਇਹਦਾ ਪੁੱਠਾ ਲੱਗਾ।
ਹੂੰ ਹਾਂ ਲਓ ਵੀ, ਗੱਜ ਗੱਜ ਚੌੜੀ ਛਾਤੀ ਵਰਗਾ ਆ ਕੰਮ।
ਬਿਲਕੁਲ ਰਾਸਿਆ ਮਹਾਰਾਜ ਦੀ ਕਿਰਪਾ, ਖੁੱਡਾ ਬਹੁਤ ਸੋਹਣਾ ਲੱਗਾ, ਪੂਰੀ ਦੁੱਧ ਵਾਲੀਆਂ ਜਿਹੜੀਆਂ ਨਿਸ਼ਾਨੀਆਂ ਕਵਰ ਕਰਨ ਦੀ।
ਆਹ ਦੇਖੋ ਜੀ, ਹਾਂ ਬਿਲਕੁਲ ਬਿਲਕੁਲ,
ਤੇ ਥਲ ਥਲ ਕਰਦੀ, ਹੱਥ ਤਿਲਕਦਾ, ਠੀਕ ਹੈ, ਖੁਸ਼ਕ ਨਹੀਂ ਮਾਸਾ ਜਿੰਨੀ ਵੀ ਕਰਮਾਂ ਵਾਲੀ।
ਹੱਥ ਤਿਲਕਦਾ। ਲਓ ਵੀ, ਠੀਕ ਆ ਜੀ। ਆ ਸੋ ਉਹ
ਤੇ ਭਰਾ ਰਾਸਿਆ ਉਂਗਲ ਵਰਗੀ ਧਾਰ ਆਉਂਦੀ ਮੋਟੀ, ਬਹੁਤ ਵਧੀਆ।
ਮੋਟੀ ਟਿੱਪਣ ਹੈ।
ਤੇ ਜਿੰਨਾ ਕਿ ਇਹਨੂੰ ਵੇਟ ਲੱਗਾ ਮਹਾਰਾਜ ਦੀ ਕਿਰਪਾ ਨਾਲ ਚੰਗੇ ਦੁੱਧ ਦੀ ਆਪਾਂ ਇਹਦੇ ਤੋਂ ਆਸ ਕਰ ਸਕਦੇ ਹਾਂ।
ਲਓ ਵੀ, ਬਾਕੀ ਮੇਰਾ ਭਰਾ ਵੇਖੋ। ਹਾਂ ਸੋ ਬਾਕੀ ਆ ਜਿਹੜਾ ਦੋਸਤੋ ਲੇਵੇ ਦਾ ਸਟਰਕਚਰ ਆ, ਬਾਕੀ ਆਪਸੀ ਥਣਾਂ ਦਾ ਗੈਪ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਜਿੰਨੇ ਵੀ ਬਣਤਰ ਵਾਈਜ਼ ਗੈਪ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ। ਸੋ ਲੇਵਾ ਬਿਲਕੁਲ ਅੱਗੋਂ ਸਟਾਰਟ ਹੋ ਕੇ ਤੇ ਬੈਕ ਸਾਈਡ ਤੁਸੀਂ ਵੇਖੋਗੇ, ਬੈਕ ਸਾਈਡ ਨੂੰ ਕੱਢ ਰਹੀ ਕਰਮ ਵਾਲੀ, ਤਿਆਰੀ ਕਰਦੀ ਪਈ ਆ।
ਬਾਕੀ ਰਾਸਿਆ ਝੋਲਾ ਬਹੁਤ ਸੋਹਣਾ ਲੱਗਾ ਵਾ ਆ ਆਪਣੀ ਗੋਲਡੀ ਵੀਰ ਅੱਗੋਂ, ਬਹੁਤ ਸੋਹਣੀ ਕਰਮਾਂ ਵਾਲੀ।
ਆਹ ਦੇਖੋ, ਹਾਂ
ਜਿੰਨੀ ਵੀ ਆਪਾਂ ਇਹਦੀ ਸਿਫਤ ਕਰ ਲਈਏ ਓਨੀ ਥੋੜੀ ਆ।
ਸਭ ਤੋਂ ਮੇਨ ਗੱਲ ਆ ਦੋਸਤੋ, ਸਾਂਭੀ ਸੰਭਾਲੀ ਕਿਸੇ ਭਰਾ ਨੇ ਚੰਗੀ ਆ, ਠੀਕ ਆ।
ਰਾਸਿਆ ਪੁੱਠਾ ਦਿਖਾ ਇੱਕ ਵਾਰੀ, ਲੇਵਾ ਦਿਖਾ, ਸੂਹ ਨੂੰ ਟੱਚ ਹੋ ਕੇ ਅੱਗੇ ਧੁੰਨ ਨੂੰ ਟੱਚ ਹੋਣ ਦਿਆ।
ਹਾਂ ਹਾਂ, ਸੋ ਇਹੋ ਜਿਹਾ ਪਸ਼ੂ ਤਿਆਰ ਕਰਨਾ ਤੇ ਦਿਹਾੜੀ 'ਚ ਵੀਰ ਹਰਵੇਲ ਜਿਵੇਂ ਕਹਿ ਦਿੰਦੇ ਵੀ ਦਿਹਾੜੀ 'ਚ ਭਲਵਾਨ ਨਹੀਂ ਬਣਦੇ ਆ।
ਨਹੀਂ ਬਣਦੇ।
ਹਾਂ
ਇਹ ਬਿਲਕੁਲ ਮੁੱਢਾਂ ਤੋਂ ਸਾਂਭੀਆਂ ਜਿਨ੍ਹਾਂ ਨੇ।
ਹਾਂ
ਰਾਸਿਆ ਕਿਸੇ ਦੇ ਘਰੋਂ ਹੀ ਅਸੀਂ ਵਪਾਰੀ ਖੋਲ ਲਿਆਉਣੇ ਆ।
ਹਾਂ,
ਮੇਰੇ ਕੋਲ ਜਿੰਨੀਆਂ ਬੱਝੀਆਂ ਮੈਂ ਕਦੀ ਵੀ ਡੇਢ ਤੋਂ ਘੱਟ ਉਹਨਾਂ ਦਾ ਵਾਲ ਵੀ ਨਾ ਪੁੱਟ ਕੇ ਦੇਵਾਂ ਵੀ ਮੈਂ ਪਾਲੀਆਂ, ਮੈਨੂੰ ਪਤਾ ਉਹਨਾਂ ਤੇ ਕੀ ਖਰਚਾ ਆਉਂਦਾ।
ਸਹੀ ਗੱਲ ਆ, ਪਾਲੀਆਂ। ਹਾਂ ਹਾਂ ਹਾਂ, ਇਹਨੇ ਦੀ ਸਹੀ ਗੱਲ ਆ, ਸਹੀ ਗੱਲ ਆ।
ਵਪਾਰੀ ਅਸੀਂ ਦੂਜਿਆਂ ਘਰਾਂ 'ਚ ਹੀ ਜਾ ਕੇ ਕਹਿ ਦਿੰਦੇ ਆ ਵੀ ਤੁਹਾਡੀ ਇੰਨੇ ਦੀ, ਤੁਹਾਡੀ ਇੰਨੇ ਦੀ ਆ। ਤੇ ਰਾਸਿਆ ਇਹ ਬਸ ਆਪਾਂ ਨੂੰ ਚਲੋ ਭਾਅ ਪੜਤੇ 'ਚ ਮਿਲੀ ਆ।
ਹਾਂ,
ਰੇਟ ਇਹਦਾ ਜੇ ਆਪਾਂ ਨਾਲ ਦੀ ਨਾਲ ਦੱਸ ਹੀ ਦਿੰਦੇ ਆ।
ਆ ਦੱਸ ਦਿਓ। ਹਾਂਜੀ ਦੱਸੋ ਵੀਰ।
ਰਾਸਿਆ ਜੇ ਆਪਦੇ ਘਰੋਂ ਮੈਂ ਇਹੋ ਜਿਹੀ ਵੇਚਾਂ ਤਾਂ ਰਾਸਿਆ ਮੈਂ ਡੇਢ ਤੋਂ ਘੱਟ ਨਾ ਦੇਵਾਂ, ਠੀਕ ਆ, ਕਿਉਂਕਿ ਤਸੱਲੀ ਗਰੰਟੀ ਅਗਲੇ ਨੂੰ ਚਵਾ ਕੇ ਦੇਣੀ ਆ।
ਬਿਲਕੁਲ, ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਪਰ ਰਾਸਿਆ ਇਸ ਟਾਈਮ ਮੁੱਲ ਇਹਦਾ ਇੱਕ ਪੰਤਾਲੀ ਕਰੀਏ ਛੋਟ ਛੱਪਾ,
ਹਾਂ, ਛੋਟਾਂ ਖੁੱਲੀਆਂ ਫਿਰ ਕਰ ਦਈਏ ਕਿ ਆ?
ਜਾਣਦੀ ਆ ਸਿੱਧਾ ਪੰਜ ਪੰਜ ਨਹੀਂ।
ਹਾਂ ਹਾਂ, ਪੰਜ ਪੰਜ ਨਾ ਜਾਣ ਦੋ ਕਰਕੇ ਜਿੰਨਾ ਵੀ ਆ ਬਿਲਕੁਲ ਜਾਇਜ਼ ਤੋਂ ਜਾਇਜ਼ ਆ।
ਰਾਸਿਆ ਇੱਕ ਚਾਲੀ ਦੀ ਕਿ ਹੋਰ ਕਰ ਦਈਏ।
ਨਹੀਂ ਕਰ ਦਈਏ, ਹੋਰ ਕਰ ਦਈਏ। ਹਜੇ ਤੁਹਾਨੂੰ ਪਤਾ ਵੀ ਹਜੇ ਨਾ, ਹਜੇ ਸੂਈ ਨਾ ਲਾਲ ਟੱਕ ਤੇ ਆ, ਆ ਲਾਲ ਟੱਕ ਤੇ ਆ।
ਰਾਸਿਆ ਇੱਕ ਪੈਂਤੀ ਲਾਲ ਤੱਕ ਤੇ ਇੱਕ ਪੈਂਤੀ, ਰਾਸਿਆ ਇੱਕ ਪੈਂਤੀ ਨਹੀਂ ਇੱਕ ਤੀਹ
ਇੱਕ ਪੈਂਤੀ ਦੀ ਹਜੇ ਹਜੇ ਮੰਨ ਜਾ, ਜਿਵੇਂ ਨਾ ਆਂਦੇ ਵੀ ਰਾਜ ਸੰਧੂ ਦਾ ਮਨ ਜਾ ਨਹੀਂ ਮੰਨਦਾ ਪਿਆ ਵੀ ਭੈਣ ਭਰਾਵਾਂ ਦੇ ਨਾਲ ਚੱਲਣਾ ਪੈਣਾ।
ਮਨ ਨਹੀਂ ਹਨਾ, ਅੰਦਰੋਂ ਤੇਰੇ ਚਿਹਰੇ ਤੇ ਨਾ ਹਾਸਾ ਨਹੀਂ ਆਇਆ ਹਜੇ ਹਨਾ।
ਨਹੀਂ ਆਇਆ, ਆ ਗਿਆ ਫਿਰ, ਆ ਗਿਆ ਕਰ ਹੈ।
ਹਾਂ ਇੱਕ ਤੀਹ, ਇੱਕ ਤੀਹ
ਇੱਕ ਤੀਹ ਚੋਂ ਕੀ ਕਰਦਾ ਕਰਦੇ ਖੁੱਲਾ
ਰਾਸਿਆ ਚਾਰ ਹਜ਼ਾਰ ਇੱਕ ਛੱਬੀ ਦੀ ਤੇ ਪੰਜ ਸੌ ਤੇਰਾਂ ਤੇ ਜਿਹੜਾ ਸੱਜਣ ਘਰੇ ਆਊਗਾ ਹਜ਼ਾਰ ਉਹਦਾ ਇੱਕ ਸਾਢੇ ਚੌਵੀ ਦੀ,
ਇੱਕ ਛੱਬੀ ਦੀ ਆ। ਲੈ ਲੈ ਵੀ ਖੁੱਲਾ ਹੀ ਮਾਨਤਾ ਨਾ ਮੇਰੇ ਵਾਲੇ ਪਾਸੇ ਵੀ ਹਰਵੇਲ ਵੈਸੇ ਖੁੱਲਾ ਹੀ ਕੰਮ।
ਠੀਕ ਆ। ਇਹ ਤੋਂ ਘੱਟ ਮੇਰੇ ਵੀਰੋ ਤੁਸੀਂ ਆਪ ਵੇਖ ਲਓ ਵੀ ਇਹ ਕੀ ਚੀਜ਼ ਆ।
ਬਿਲਕੁਲ ਬਿਲਕੁਲ।
ਇੱਕ ਲੱਖ ਸਾਢੇ ਚੌਵੀ ਹਜ਼ਾਰ ਦੀ ਮੱਝ ਆ।
ਹਾਂ, ਮੈਂ ਜਦੋਂ ਘਰੋਂ ਵੀ ਕਿਸੇ ਨੇ ਮਾਲ ਵੇਚਣਾ, ਇਹੋ ਜਿਹਾ ਜਦੋਂ ਪਸ਼ੂ ਝੋਟੀ ਮੱਝ ਵੇਚਦਾ ਕੋਈ, ਹਰੇਕ ਭਰਾ ਨੂੰ ਹੁੰਦਾ ਵੀ ਯਾਰ ਲੱਖ ਸਵਾ ਲੱਖ ਵੱਟ ਕੇ ਜੇਬ 'ਚ ਪਾਈਏ, ਤੇ ਕਿਉਂਕਿ ਮਿਹਨਤ ਕੀਤੀ ਹੁੰਦੀ ਹੈ, ਸੇਵਾ ਕੀਤੀ ਹੁੰਦੀ ਹੈ ਭਰਾਵੋ, ਪਸ਼ੂ ਜ਼ਰੂਰ ਸਾਂਭੋ ਮੇਰਾ ਵੀਰ।
ਬਾਕੀ
ਛੋਟੀਆਂ ਕੱਟੀਆਂ ਵੱਡੀਆਂ ਮੱਝਾਂ ਝੋਟੀਆਂ ਬਣਦੀਆਂ ਨੇ, ਜ਼ਰੂਰ ਕੱਟੀਆਂ ਝੋਟੀਆਂ ਤਿਆਰ ਕਰੋ। ਬਹੁਤ ਪਿਆਰੀ ਮੱਝ ਝੋਟੀ ਤੁਹਾਨੂੰ ਦਿਖਾ ਦਿੱਤੀ ਹੈ।
ਰਾਸਿਆ ਉਧਰ ਕੈਮਰਾ ਘੁਮਾਓ। ਚਲੋ ਘਰ ਵਾਲੀਆਂ ਝੋਟੀਆਂ ਸਾਰੀਆਂ ਪਲੂਣ ਆ, ਸਾਰੀਆਂ ਤਕਰੀਬਨ ਸੱਤ ਦੀਆਂ ਸੱਤ ਹੀ ਸੂਣ ਵਾਲੀਆਂ, ਪਰ ਜਦੋਂ ਆਦੇ ਵੇਰ ਚ ਜਾਣਗੀਆਂ ਇਹੋ ਜਿਹੇ ਦੂਜੇ ਤੀਜੇ ਸੂਏ ਦੇ ਵਿੱਚ ਤਾਂ ਰਾਸਿਆ ਉਸ ਟਾਈਮ ਉਹਨਾਂ ਨੇ ਦੱਸਣਾ ਕਿ ਅਸੀਂ ਕੀ ਆ।
ਹਾਂ ਵਾਹ ਆ
ਪਰ ਅੱਜ ਵੀ ਮੇਰੇ ਲਈ ਉਹ ਹੀਰੇ ਨੇ।
ਬਿਲਕੁਲ ਵੀਰੇ ਬਿਲਕੁਲ ਹੀਰੇ ਆ। ਲਓ ਵੀ ਅੱਗੇ ਨੈਕਸਟ ਦੋਸਤੋ ਇੱਕ ਹੋਰ ਤੁਹਾਨੂੰ ਆਪਾਂ ਝੋਟੀ ਦਿਖਾਉਣੇ ਆ ਨੀਲੀ ਦੇ, ਜਿਹੜੇ ਭਰਾ ਆਪਣੇ ਸ਼ੌਂਕ ਰੱਖਦੇ ਆ, ਕੱਟੀ ਝੋਟੀ ਤੁਹਾਨੂੰ ਦਿਖਾ ਦਿਆਂਗੇ, ਬਹੁਤ ਪਿਆਰੀ ਆ।
ਰਾਸਿਆ ਮੂੰਹ ਦੋਂਦੀ ਬਹੁਤ ਸੋਹਣੀ ਆ, ਚੌ ਪੈਰਾਂ 'ਚ ਹਲਕੀ ਮਾਰਕਿੰਗ ਤੇ ਅੱਖ ਬਿੱਲੀ, ਪੂਰੀਆਂ ਸਾਈਡਾਂ ਰੈੱਡ।
ਆ ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਬਾਹਰ ਜਾ ਕੇ ਦੀਆਂ ਬਰੀਕੀਆਂ ਜ਼ਰੂਰ ਦਿਖਾਉਣੇ ਆ।
ਲਓ ਵੀ ਇੱਧਰ ਕਰੋ ਚੈੱਕ, ਠੀਕ ਆ ਜੀ। ਸੋ ਅਗਲੇ ਪੈਰਾਂ ਦੇ ਉੱਪਰ ਵੀ ਕਿਤੇ ਨਾ ਕਿਤੇ ਜਵਾਬ ਤੁਹਾਨੂੰ ਦਿਖਾਈ ਦਊਗਾ, ਠੀਕ ਆ ਜੀ। ਮਗਰਲੇ ਪੈਰ ਧੁੱਪੇ ਆ, ਮਗਰਲੇ ਪੈਰ ਖੁਰਾਂ ਤੱਕ ਜਿਹੜੇ ਤੁਸੀਂ ਵੇਖੋਗੇ ਵਾਈਟ ਆ।
ਰਾਸਿਆ ਬਹੁਤ ਚੰਗੀ ਆ ਝੋਟੀ।
ਆਹ ਦੇਖੋ ਫੇਸ ਕੁਆਲਿਟੀ।
ਇਹ ਆਈ ਹੋਈ ਨੂੰ ਵੀ ਰਾਸਿਆ ਅੱਜ ਵੀਹ ਇੱਕੀ ਦਿਨ ਹੋ ਗਿਆ, ਬਾਦਲ ਤੋਂ ਅੱਗੇ ਇਹ ਗੱਭਣ ਹੋ ਗਈ ਆ, ਮੂੰਹੋਂ ਦੋ ਦਿਨ ਦਾ।
ਹਾਂ ਅੱਛਾ ਜੀ। ਹਾਂ, ਟੇਢਾ ਕੱਟ ਹੈ,
ਤੇ ਰਾਸਿਆ ਸਭ ਤੋਂ ਮੇਨ ਚੀਜ਼ ਆ, ਖੱਬੇ ਪਾਸੇ ਕੱਟ ਤੇ ਆਉਂਦਾ ਬੜਾ ਘੱਟ ਤੇ ਘੱਟ ਹੈ।
ਘੱਟ, ਖੱਬੇ ਪਾਸੇ ਕੱਟ ਤੇ ਮਿਲਦਾ ਬੜਾ ਘੱਟ ਹੈ।
ਤੇ ਰਾਸਿਆ ਜਦੋਂ ਸਾਉਣ ਦੇ ਮਹੀਨੇ ਦੇ ਵਿੱਚ ਰਾਤ ਨੂੰ ਉੱਠੀਏ ਨਾ, ਕਿਤੇ ਬੱਦਲ ਚੜਿਆ ਹੋਵੇ ਤਾਂ ਦੂਰ ਕਿਤੇ ਬਿਜਲੀ ਕੜਕਦੀ ਹੋਵੇ ਤਾਂ ਪਤਲੀ ਧਾਰੀ ਬਣਦੀ ਆ, ਇਹਨੂੰ ਕਹਿੰਦੇ ਬੱਦਲ ਵਾਲੀ ਧਾਰੀ।
ਆਹ ਆਹ ਉਹ ਤਾਰ ਜੀ ਬਣਦੀ ਆ, ਧਾਰੀ ਬਣਦੀ ਆ, ਬੱਦਲ ਵਾਲੀ ਧਾਰੀ ਆ, ਜਿਵੇਂ ਬਿਜਲੀ ਕੜਕਦੀ ਆ।
ਠੀਕ ਆ, ਬਿਜਲੀ ਕੜਕਦੀ ਆ।
ਲਓ ਵੀ ਕਰੋ ਚੈੱਕ ਹੈ।
ਤੇ ਚੌ ਪੈਰਾਂ 'ਚ ਮਾਰਕਿੰਗ ਆ ਤੇ
ਸੋ ਕੁਦਰਤ ਦਾ ਕਰਿਸ਼ਮਾ, ਬਾਕੀ ਵੇਖੋ ਨਿਸ਼ਾਨੀਆਂ ਮਾਲਕ ਨੇ ਕਿਹੜੇ ਹਿਸਾਬ ਨਾਲ ਦੇਤੀਆਂ। ਇਹ ਕਿਸੇ ਬੰਦੇ ਦੇ ਹੱਥ ਵੱਸ ਨਹੀਂ ਦੋਸਤੋ, ਇਹ ਪ੍ਰਮਾਤਮਾ ਦੇ ਹੱਥ ਵੱਸ ਆ।
ਬਹੁਤ ਸੋਹਣੀ ਆ। ਵੈਸੇ ਕੁਝ ਦਿਨ ਪਹਿਲਾਂ ਆਪਾਂ ਝੋਟੀ ਵੱਡੀ ਪਾ ਕੇ ਜਿਹੜੀ ਵੇਚੀ ਸੀ, ਉਹ ਚੀਜ਼ ਆ ਗਈ ਏ।
ਠੀਕ ਆ ਜੀ। ਆ ਆ
ਬਾਕੀ ਝੋਲੀ ਝਾਲੀ ਕਰਮ ਵਾਲੀ ਦੀ ਚੰਗੀ ਆ, ਬਹੁਤ ਸੋਹਣੀ ਆ।
ਹਾਂ,
ਚਲੋ ਡਰਦਾ ਪਸ਼ੂ ਅਜੇ ਥੋੜੀ ਅੱਲੜ ਆ।
ਲਓ ਵੀ ਠੀਕ ਆ, ਬਹੁਤ ਪਿਆਰੀ ਕੱਟੀ ਝੋਟੀ ਹੈ ਦੋਸਤੋ। ਇਹ ਹਰਵੇਲ ਅੱਜ ਬਣੀ ਨੂੰ ਦਿਨ ਕਿੰਨੇ ਦੱਸੇ? ਪੰਦਰਾਂ
ਰਾਸਿਆ ਨਹੀਂ, ਅੱਜ ਵੀਹ ਇੱਕੀ ਦਿਨ ਹੋ ਗਏ ਇਹਨੂੰ, ਬਾਦਲ ਤੋਂ ਬਣੀ ਆ ਇਹ।
ਵੀਹ ਇੱਕੀ ਦਿਨਾਂ ਦੀ ਆ। ਲਓ ਵੀ ਅੱਗੇ ਬਾਦਲ ਬੁੱਲ ਤੋਂ ਬਣੀ ਆ, ਸੀਗਾ ਜੀ, ਇਨਸੀਮੀਨੇਸ਼ਨ ਹੋਈ ਇਹਨੂੰ ਕਰਮਾਂ ਵਾਲੀ ਨੂੰ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਬਿਲਕੁਲ ਛੋਟੀ ਸਿੰਗੀ ਦੇ ਵਿੱਚ ਆ। ਮੇਰਾ ਭਰਾ ਕੋਈ ਸਾਂਭ ਲੂਗਾ ਨਾ, ਆਹ ਸਟੇਜ ਤੋਂ ਲੈ ਜਾਓਗੇ ਤੁਸੀਂ ਤੇ ਚੰਗੀ ਝੋਟੀ ਫੱਬ ਜਾਣੀ ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਨਿੱਤਰੀ ਤੇ ਫਿਰ ਗੱਲ ਕਰਾਊਗੀ।
ਬਹੁਤ ਸੋਹਣੀ, ਬਹੁਤ ਪਿਆਰੀ ਆ, ਬਹੁਤ ਚੰਗੀ, ਬੱਚੇ ਸੋਹਣੇ ਪਾਊਗੀ, ਜਾਇਜ਼ ਮਾਰਕਿੰਗ ਵਾਲੇ ਬੱਚੇ ਦਊਗੀ ਤੇ ਬਹੁਤ ਸੋਹਣੀ ਆ, ਜਿੰਨੀ ਵੀ ਆਪਾਂ ਇਹਦੀ ਤਾਰੀਫ ਕਰ ਲਈਏ।
ਪਿਆਰੀ ਕੱਟੀ ਆ, ਚੰਗੀ ਆ ਝੋਟੀ, ਠੀਕ ਆ ਜੀ। ਆਹ ਦੇਖੋ ਮੇਰਾ ਭਰਾ, ਠੀਕ ਆ। ਸੋ ਥੋੜਾ ਜਿਹਾ ਮੇਰਾ ਭਰਾ ਅੱਗੇ ਕੇਅਰ ਕਰ ਲੂਗਾ, ਕੋਈ ਸਾਂਭ ਸੰਭਾਲ ਕਰ ਲੂਗਾ, ਠੀਕ ਆ ਜੀ।
ਬਾਕੀ ਵੈਸੇ ਤੁਹਾਨੂੰ ਵੀ ਸੋਹਣਾ ਲੱਗਾ ਲਬੋਚੜਾ ਵਿੱਚ ਦੀ ਆਉਂਦਾ।
ਹਾਂ, ਲੰਬਾ ਧੁੰਨ ਲਬੋਚਣਾ ਵਾਲਾ, ਠੀਕ ਆ ਜੀ, ਲੰਬਾ ਧੁੰਨ ਤੇ ਬਾਕੀ ਥਣਾ ਥੁਣਾ ਦੀ ਬਹੁਤ ਵਧੀਆ, ਠੀਕ ਆ ਜੀ, ਸਾਫ ਸੁਥਰੀ ਆ ਚਾਰੇ ਥਣ। ਲਓ ਵੀ ਠੀਕ ਆ ਜੀ। ਸੋ ਕਾਫੀ ਵੀਰ ਕੱਟੀਆਂ ਝੋਟੀਆਂ ਦਾ ਸ਼ੌਂਕ ਰੱਖਦੇ ਆ, ਸੋ ਨੀਲੀ ਦੇ ਵਿੱਚ ਖਾਸ ਤੌਰ ਤੇ, ਠੀਕ ਆ।
ਰਾਸਾ ਨੀਲੀ ਤੇ ਨੀਲੀ ਤੇ ਕੰਮ ਕਰਨਾ ਹੋਵੇ ਸੱਜਣ, ਹੱਥ ਪਾ, ਜੋੜੀ
ਹਾਂ, ਸੋ ਜੋੜੀ ਵਿਖਾਵਾਂਗੇ ਤੁਹਾਨੂੰ, ਇੱਕ ਨਹੀਂਗਾ ਵੀ ਇੱਕ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਜੋੜੀ ਨੂੰ ਹੱਥ ਪਾ ਲਿਓ, ਇੱਕੋ ਟਾਈਮ ਤਿਆਰ ਹੋਣ ਵਾਲੀਆਂ ਸ਼ੈਆਂ ਨੇ।
ਜੋੜੀ ਨੂੰ ਵੀ ਹੱਥ ਪਾ ਸਕਦਾ। ਤੇ ਰਾਸਿਆ ਰੇਟ ਇਹਦਾ ਨਾਲ ਦੀ ਨਾਲ ਆਪਾਂ ਦੱਸ ਦਈਏ,
ਆ ਜੀ
ਦੇ ਦਈਏ ਬਤਾਲੀ ਦੀ ਕਿ ਕਰੀਏ ਚਾਲੀ,
ਬਤਾਲੀ ਦੀ ਕਰਕੇ ਲੈਸ ਦਈਏ, ਬਾਕੀ ਹੁਣ ਕੱਲੀ ਕੱਲੀ ਦਾ ਲੈਸ ਕਰਦੇ, ਜਦੋਂ ਜੋੜੀ ਕਿਸੇ ਭਰਾ ਨੂੰ ਪਵਾਉਣੀ ਆਪਾਂ ਜੋੜੀ ਦਾ ਵੀ
ਉਹਦੇ ਵਿੱਚੋਂ ਵੀ ਆਪਾਂ ਕੋਈ ਬਿਲਕੁਲ ਥੋੜਾ ਗੈਪ ਰੱਖ ਕੇ ਚਾਲੀ ਦੀ ਕਿ ਹੋਰ ਨਹੀਂ, ਖੁਸ਼ ਨਹੀਂ ਹੋਇਆ ਯਾਰ।
ਆ ਆ ਆ ਤੁਹਾਨੂੰ ਦਿਸ ਪੈਣਾ।
ਠੀਕ ਆ, ਕਿਉਂਕਿ ਮੇਰਾ ਚਿਹਰਾ ਤਾਂ ਸਾਰੀ ਪਬਲਿਕ ਵੇਖਣ ਦਾ ਹੀ ਆ, ਸੱਜਣ ਵੇਖਣ ਦਾ, ਪਰ ਰਾਸੋਂ ਦਾ ਚਿਹਰਾ ਪਿੱਛੇ ਆ। ਠੀਕ ਆ, ਰਾਸਿਆ ਅਠੱਤੀ ਦੀ ਨਹੀਂ, ਖੁਸ਼ ਨਹੀਂ ਹੋਇਆ, ਜਾਂ ਛੱਤੀ ਦੀ ਨਹੀਂ ਯਾਰ, ਹਜ਼ਾਰ ਤੇਰਾ ਪੈਂਤੀ ਹਜ਼ਾਰ ਸੱਜਣਾ ਦਾ, ਚੌਂਤੀ ਹਜ਼ਾਰ ਦੀ ਦੇ ਦਾਂਗੇ, ਉਹਦੇ ਚੋਂ ਵੀ ਪੰਜ ਸੌ ਰੁਪਇਆ ਛੋੜ ਕਰਾਂਗੇ, ਸਾਢੇ ਤੇਤੀ ਹਜ਼ਾਰ ਦੀ ਲੈ ਦੇ।
ਆ ਠੀਕ ਆ। ਹਾਂ ਆ ਨਹੀਂ ਕਰਦੇ ਖੁੱਲੇ ਛੱਤੀ ਦੀ ਮਾਰਦੇ ਹੋਰ ਜਮਾ ਮਾਰਦੇ। ਆ ਆ ਆ ਆ ਸਾਢੇ ਤੇਤੀ ਦੀ ਹੁਣ ਵੱਜੀ ਛਾਲ।
ਹਾਂ ਠੀਕ ਆ।
ਲਓ ਵੀ ਹੁਣ ਵੱਜੀ ਛਾਲ ਦਸ ਫੁੱਟ ਤੇ ਸਾਢੇ ਤੇਤੀ ਹਜ਼ਾਰ ਦਾ ਗਿਫਟ।
ਤੇ ਰਾਸਿਆ ਇਹ ਆ ਗਈ, ਇਹ ਆ ਗਈ ਬਿਲਕੁਲ ਖੀਰੀ ਕੱਟੀ।
ਓਕੇ, ਇਹ ਵੀ ਨੀਲੀ ਦੇ ਵਿੱਚ ਹੀ ਆ।
ਪਹਿਲਾਂ ਪਹਿਲਾਂ ਸੀ I R B Nabha ਵਾਲਿਆਂ ਕੋਲੇ ਚਾਰ ਸੌ ਅੱਸੀ, ਹੁਣ ਚਲੇਗਾ ਵੇਰਾ ਵਾਲੀ ਕਰਨਾਟਕਾ ਰਾਜੀਵ ਸਰ ਕੋਲੇ ਚਾਰ ਸੌ ਅੱਸੀ A B C ਵਾਲਿਆਂ ਕੋਲੇ, ਉਹਦੀ ਇਹ ਧੀ ਆ।
ਆ ਹਾਂ ਹਾਂ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ।
ਮੇਰੇ ਕੋਲੇ ਕੱਟਾ ਵੀ ਹੈਗਾ ਇਹਦਾ ਭਰਾ, ਤੇ ਇਹਦੀ ਮਾਂ ਦਾ ਚੰਗਾ ਦੁੱਧ ਦਾ ਰਿਕਾਰਡ ਆ।
ਓਕੇ। ਲਓ ਵੀ ਚਾਰ ਸੌ ਚਾਰ ਸੌ ਅੱਸੀ ਦਾ ਹਰਵੇਲ ਸਿੰਘ ਉਹਨਾਂ ਕੋਲ ਨੀਲੀ ਰਾਵੀ ਦਾ ਕੱਟਾ ਵੀ ਹੈ ਘਰੇ ਚੰਗੀ ਮੈਂ ਇਹਦਾ। ਇਹ ਕੱਟੀ ਆਈ ਹੈ ਦੋਸਤੋ ਵਿਕਰੀ ਦੇ ਸੰਬੰਧ ਦੇ ਵਿੱਚ, ਇਹ ਵਿਕਾਊ ਆ ਫੋਰ ਸੇਲ ਆ।
ਰਾਜਾ ਬਹੁਤ ਚੰਗੀ ਆ, ਕੱਟੀ ਖੀਰੀ ਆ, ਉਮਰ ਇਹਦੀ ਡੇਢ ਕੁ ਸਾਲ ਆ।
ਹਾਂ, ਕੱਟੀ ਪਿਆਰੀ ਹਰਵੇਲ ਹਨਾ, ਕਿ ਸਾਹਮਣੇ ਭਰਾ ਆਪਣਾ।
ਅੱਖ ਉੱਖ ਦਿਖਾ ਪੂਰੀ, ਸਪੇਟ ਪਤਾ ਉਹਦਾ, ਪੂਰੀ ਬਿੱਲੀ।
ਆਹ ਵੇਖੋ ਜੀ, ਬਸ ਇਹ ਵਪਾਰ ਲੈਣ ਦਾ ਕੰਮ ਦੋਸਤੋ, ਪਸ਼ੂ ਸਾਂਭੇ ਨਹੀਂ ਜਾਂਦੇ ਕਿ ਕੱਟੀ ਵੇਖੋ ਬਹੁਤ ਪਿਆਰੀ
ਬਾਕੀ ਰਾਜਾ ਸਿੰਗੀ ਬਹੁਤ ਸੋਹਣੀ ਮੋੜੂਗੀ, ਦੂਰੇ ਵਾਲ ਵਾਲਾ ਸਿੰਗ ਬਣਾਊਗੀ ਕਿਸੇ ਦਿਨ ਨੂੰ, ਨਾਲ ਦੀ ਨਾਲ ਇਹਨੂੰ ਜਿਹੜਾ ਬਿਲਕੁਲ ਦੂਰਾ ਵਾਲ ਮਾਰੂਗੀ ਕਿਸੇ ਦਿਨ ਨੂੰ।
ਆ, ਚੰਗੀ ਹੈ।
ਇਹ ਚੌਂ ਪੈਰਾਂ 'ਚ ਮਾਰਕਿੰਗ ਆ ਗਈ।
ਆਹ ਵੇਖੋ ਜੀ, ਮਾਰਕਿੰਗ ਕਰ ਸਕਦੇ ਹੋ ਚੈੱਕ ਤੁਸੀਂ, ਆਹ ਮਾਰਕਿੰਗ ਆ, ਠੀਕ ਆ ਜੀ, ਝੋਟੀ ਕੱਟੀ।
ਝੋਲੀ ਰਾਸਿਆ ਬਹੁਤ ਸੋਹਣੀ ਕੱਟੀ ਦੀ। ਤੇ ਨਾਲ ਦੀ ਨਾਲ ਆਪਾਂ ਜਿਹੜੀਆਂ ਗੱਲਾਂ ਉਹ ਵੀ ਕਰਦੇ ਆ ਇਹਦੀਆਂ।
ਆਹ ਦੇਖੋ ਜੀ, ਹਾਂ ਹਾਂਜੀ, ਕਰੀਏ ਕਰੀਏ। ਬਾਕੀ ਬਹੁਤ ਪਿਆਰੀ ਕੱਟੀ, ਖੀਰੀ ਕੱਟੀ ਆ ਹਨਾ।
ਬਹੁਤ ਸੋਹਣੀ ਆ, ਖੀਰੀ ਆ, ਓਦਾਂ ਚਲੋ ਸੰਭੀ ਆ।
ਹਾਂ, ਝੋਲੀ ਝਾਲੀ ਵਿਖਾ ਦੇ ਹਰਵੇਲ,
ਝੋਲੀ ਰਾਸਿਆਂ ਤੇ ਬਿਲਕੁਲ ਵੰਡ ਸਪੇਸ ਥਣਾ ਦੀ ਬਹੁਤ ਸੋਹਣੀ। ਇੱਕ ਰਾਸਿਆ ਬੱਚਾ ਲੱਗਾ ਛੋਟਾ ਜਿਹਾ ਨਾਲ, ਠੀਕ ਆ।
ਆਹ ਨਾਲ ਲੱਗਾ ਬਿਲਕੁਲ।
ਇਹ ਕੋਈ ਵੱਡੀ ਗੱਲ ਨਹੀਂ ਹੁੰਦੀ, ਇਹ ਕੁਦਰਤੀ ਚੀਜ਼ਾਂ ਹੁੰਦੀਆਂ।
ਹਾਂ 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 ਕੋਈ ਸਰੂ ਸੁਰੂ ਨਹੀਂ ਹੋਣਾ।
ਇਹ ਕੋਈ ਪੰਜਵਾਂ ਥਣ ਨਹੀਂ ਆ, ਇਹ ਬਹੁਤ ਛੋਟਾ, ਇਹ ਚੱਲੂਗਾ ਨਹੀਂ, ਕੋਈ ਸਰੂ ਨਹੀਂ। ਫਿਰ ਰਾਜਾ ਇਹਦੇ ਵਿੱਚ ਖਾਸ ਚੀਜ਼ ਹੁੰਦੀ ਆ, ਇੱਥੇ ਆਪਾਂ ਜਾਪਾਨੀ ਰਬੜ ਆਉਂਦੀ ਜਿਹੜੀ ਟੁੱਟਦੀ ਨਹੀਂ ਆ, ਉਹ ਆਪਾਂ ਟਾਈਟ ਕਰਕੇ ਖਿੱਚ ਕੇ ਇਸ ਚੀਜ਼ ਨੂੰ ਪਾ ਦਈਏ ਨਾ ਇੱਥੋਂ ਮੁੱਢ ਤੇ, ਤੇ ਰਸ ਇਹ ਦੋ ਚੋਂ ਹਫ਼ਤੇ ਦੇ ਵਿੱਚ ਜਿਹੜਾ ਝੜ ਕੇ ਚੀਜ਼ ਆਪਣੇ ਆਪ ਜਿੱਦਾਂ ਸਿੰਗ ਦਾਗਿਆ ਜਾਂਦਾ ਉਵੇਂ ਚੀਜ਼ ਦਾਗੀ ਜਾਂਦੀ ਆ।
ਹਾਂ ਹਾਂ ਆਹਾ ਹਾ ਹਾਂ ਠੀਕ ਆ, ਠੀਕ।
ਬਾਕੀ ਲੜਾਂ ਵੇਖੋ ਕੱਟੀ ਦੀਆਂ, ਝੋਲੀ ਆਹ ਦੇਖ ਅੱਗੇ ਜਿਵੇਂ ਹਨਾ ਬਿਲਕੁਲ ਬਹੁਤ ਸੋਹਣੀ ਆ।
ਨੇ ਢਿੱਲਾਂ ਝੋਲਾ ਝਾਲਾ ਵੇਖੋ ਤੂੰ ਹੈ ਹਰਵੇਲ ਬਾਈ, ਬੁੱਕਾਂ ਦੇ ਬੋਕੀ ਆ ਢਿੱਲ। ਲਓ ਵੀ ਭਰਾਵੋ, ਜਿਹੜੀ ਬਿਲਕੁਲ ਇੱਕ ਬਰੀਕੀ ਦੇ ਵਿੱਚ ਆ, ਠੀਕ ਆ, ਡੀਪ ਦੇ ਵਿੱਚ ਗੱਲ ਆ।
ਕਰਮਾਂ ਵਾਲੀ ਬਿਲਕੁਲ ਪਿਓ ਪੱਖ ਤੋਂ ਚੰਗੀ ਆ, ਮਾਂ ਦਾ ਚੰਗਾ ਰਿਕਾਰਡ ਆ ਤੇ ਬਹੁਤ ਸੋਹਣਾ ਦੁੱਧ ਕੱਢੂਗੀ।
ਹਾਂ, ਆ ਵੇਖੋ ਜੀ,
ਝੋਲੀਆਂ ਵੇਖੋ ਜੀ। ਤੇ ਬਾਕੀ ਇਹ ਚੀਜ਼ ਨੂੰ ਕੋਈ ਜ਼ਿਆਦਾ ਇਸ਼ੂ ਨਹੀਂ ਇਹਦਾ, ਇਹਨੂੰ ਆਪਾਂ ਜਿਹੜਾ ਰਬੜ ਪਾ ਕੇ ਜਿਹੜਾ ਦਾਗਿਆ ਜਾਂਦਾ, ਜਿੱਦਾਂ ਸਿੰਗ ਦਾਗਿਆ ਜਾਂਦਾ, ਬਿਲਕੁਲ ਚਾਰ ਹੀ ਥਣ ਇਹਦੇ ਰਹਿ ਜਾਣਗੇ।
ਹਾਂ
ਇਹ ਕੋਈ ਏਡਾ ਵੱਡਾ ਇਸ਼ੂ ਨਹੀਂ ਆ। ਇਹ ਆਮ ਗਾਵਾਂ ਮੱਝਾਂ ਦੇ ਜਿਹੜੇ ਸਾਡੇ ਤਜਰਬੇ ਕੀਤੇ ਹੋਏ ਆ।
ਲਓ ਜੀ, ਫੁੱਲ ਜਿਹੜਾ ਬਿਲਕੁਲ ਫੁੱਲ ਜਿਹੜਾ ਬਰੀਕੀ ਦੇ ਵਿੱਚ ਦਿਖਾਤਾ। ਆਮ ਨਾਰਮਲ ਜਿਹੜੇ ਬੱਚੇ ਮਾਸ ਫੋਟਾਂ ਆਮ ਨਾਰਮਲ ਥਣਾਂ ਦੇ ਨਾਲ ਲੱਗੇ ਆਪਾਂ ਵੇਖਦੇ ਰਹਿੰਦੇ ਆ, ਕੋਈ ਇਸ਼ੂ ਨਹੀਂਗਾ, ਠੀਕ ਆ ਜੀ।
ਬਾਕੀ ਰਾਸੇ ਉਹ ਆਪਣੀਆਂ ਗਲਤੀਆਂ ਹੁੰਦੀਆਂ ਜਿਹੜੀਆਂ ਆਪਾਂ ਟਾਈਮ ਨਾਲ ਨਹੀਂ ਸੰਭਾਲਦੇ।
ਹਾਂ ਹਾਂ
ਜਿਵੇਂ ਇਹ ਗੱਭਣ ਹੋਊਗੀ, ਹੁਣ ਵੀ ਇਹ ਹੋ ਸਕਦਾ ਜਿਵੇਂ ਗੱਭਣ ਹੋਊਗੀ ਉਵੇਂ ਜ਼ਿਆਦਾ ਬੈਸਟ।
ਬਿਲਕੁਲ ਬਿਲਕੁਲ। ਇਹ ਦੋਸਤੋ ਕੋਈ ਜ਼ਰੂਰੀ ਗੱਲਾਂ ਹੁੰਦੀਆਂ ਨੇ, ਠੀਕ ਆ ਜੀ। ਜਿਵੇਂ ਸਿੰਗੀ ਸੁੰਗੀ ਵੀ ਥੋੜੀ ਜਿਹੀ ਆਪਣੇ ਹੱਥ ਵੱਸ ਹੁੰਦੀ ਹੈ ਵੀ ਥੱਲਿਓਂ ਜਦੋਂ ਆਪਾਂ ਘੁਮਾ ਘੁਮਾ ਕੇ ਤੇਲ ਲਾ ਕੇ ਤੁਹਾਨੂੰ ਮੋੜਦੇ ਨਾ।
ਬਾਕੀ ਰਾਸਿਆ ਸਿੰਘ ਆ, ਬਿਲਕੁਲ ਸਿੰਗ ਬਹੁਤ ਸੋਹਣਾ ਮੋੜੂਗੀ, ਕਿਉਂਕਿ ਹਜੇ ਤਾਂ ਬੱਚਿਆਂ ਵਾਲਾ ਸਿੰਗ ਆ ਇਹਦਾ, ਪੂਰੀ ਗੋਲ ਪੂਰਾ ਬਿਲਕੁਲ ਰਾਉਂਡ ਸਿੰਗ ਬਣੂਗਾ ਜੋ ਨੀਲੀ ਦੇ ਵਿੱਚ ਹੁੰਦਾ ਵਾ।
ਹਾਂ ਹਾਂ, ਗੋਲ ਕਰ ਗਈ ਕਿ ਗੋਲ ਉੱਥੋਂ ਸਪਰਿੰਗ ਬਣੂ ਪਿੱਛੇ ਜਾ ਕੇ। ਲਓ ਵੀ ਬਹੁਤ ਪਿਆਰੀ ਖੀਰੀ ਕੱਟੀ ਆ। ਉਮਰ ਵੀ ਹਰਵੇਲ ਕਿੰਨੀ, ਡੇਢ ਸਾਲ ਦੱਸੀ।
ਡੇਢ ਕੁ ਸਾਲ ਆ।
ਲਓ ਵੀ ਡੇਢ ਸਾਲ ਕੱਟੀ ਦੀ ਉਮਰ ਆ, ਗਰੋਥ ਬਹੁਤ ਵਧੀਆ, ਭਰ ਜੂਗੀ ਕਰਮਾਂ ਵਾਲੀ।
ਬਾਕੀ ਦੁੱਧ ਦੀ ਦੁੱਧ ਨਾਲ ਸੰਭੀ ਆ, ਖੁਸ਼ਕ ਨਹੀਂ ਆ ਇਹ,
ਹਾਂ, ਭਰ ਕਰਮਾਂ ਵਾਲੀ ਭਰੂਗੀ, ਠੀਕ ਆ ਜੀ।
ਬਹੁਤ ਵਧੀਆ।
ਇੱਕ ਮੇਰਾ ਭਰਾ ਜਾ ਕੇ ਕੋਈ ਡੇਅਰੀ ਪ੍ਰੋਟੀਨ ਸਪਲੀਮੈਂਟ ਚਾਰ ਦੇ ਭਾਵੇਂ, ਠੀਕ ਆ ਜੀ, ਇੱਕ ਦੋ ਕੱਟੇ ਚੜ ਗਏ ਤੇ ਝੋਟੀ ਨੇ ਪਛਾਣੀ ਨਹੀਂ ਜਾਣਾਗਾ। ਕੋਈ ਦੋ ਚੌ ਤਿੰਨਾਂ ਮਹੀਨਿਆਂ ਦੇ ਵਿੱਚ ਗਰੋਥ ਵੀ ਕਰੂਗੀ ਤੇ ਨਾਲ ਦੀ ਨਾਲ ਦੋਸਤੋ ਮਾਸ ਮੂਸ ਚੰਮ ਚੁੰਮ ਵੀ ਝੋਟੀ ਕੱਟੀ ਤੇ ਚੰਗਾ ਚੜ ਜਾਊਗਾ। ਸੋ ਬਹੁਤ ਪਿਆਰੀ ਜੋ ਕੱਟੀ ਝੋਟੀ ਆ। ਤੇ ਜੋੜੀ ਆਪਾਂ ਤੁਹਾਨੂੰ ਜਿਹੜੀ ਇਹ ਨੀਲੀ ਰਾਵੀ ਦੀਆਂ ਕੱਟੀਆਂ ਝੋਟੀਆਂ ਦੀ ਦਿਖਾਈ ਆ, ਸਿੰਗਲ ਸਿੰਗਲ ਦਾ ਰੇਟ ਦੱਸਿਆ, ਬਾਕੀ ਜੋੜੇ ਦਾ ਕਿਸੇ ਭਰਾ ਨੇ ਸੌਦਾ ਮਾਰਨਾ ਤੇ ਉਹ ਵੀ ਤੁਸੀਂ ਗੱਲ ਕਰ ਲਿਓ।
ਰਾਸਿਆ ਬਾਕੀ ਆਪਾਂ ਗੱਲ ਕਰਦੇ ਆ, ਇੱਕ ਬਾਈ ਕੈਰਟ ਹੁੰਦਾ, ਇੱਕ ਚੌਵੀ ਕੈਰਟ ਹੁੰਦਾ, ਭਾਵੇਂ ਉਹ ਥੋੜਾ ਜਿਹਾ ਸਾਈਜ਼ 'ਚ ਫਰਕ ਹੋਵੇ, ਰਾਸਿਆ ਕੋਈ ਸ਼ੱਕ ਹੀ ਨਹੀਂ ਇਹਦੇ 'ਚ।
ਆਹਾ ਹਾਂ ਆ ਬਿਲਕੁਲ ਜੀ ਬਿਲਕੁਲ, ਚੰਗੀਆਂ ਕੱਟੀਆਂ ਜੀ।
ਸ਼ੱਕ ਤਾਂ ਕਰਮਾਂ ਵਾਲੇ ਸਾਰੇ ਨਗਾਂ 'ਚ ਨਹੀਂ ਹੈਗਾ, ਪਰ ਜਿਹੜੀ ਚੀਜ਼ ਦੀ ਥੋੜੀ ਜਿਹੀ ਵੱਧ ਤਾਰੀਫ ਕਰਨ ਨੂੰ ਦਿਲ ਕਰਦਾ ਉਹਦੀ ਜ਼ਰੂਰ ਕਰਾਂਗੇ, ਕਿਉਂਕਿ ਆਪਾਂ ਇਹਦਾ ਬੈਕਗ੍ਰਾਉਂਡ ਜਿਹੜਾ ਚੰਗੀ ਤਰ੍ਹਾਂ ਦੇਖਿਆ।
ਹਾਂ ਹਾਂ ਹਾਂ
ਚਲੋ ਕਰਮਾਂ ਵਾਲੀ ਇਹ ਵੀ ਬੜੀ ਚੰਗੀ ਆ। ਰਾਸਿਆ ਰੇਟ ਇਹਦਾ ਪੰਤਾਲੀ ਕਰ ਦਈਏ ਮਾਨਤਾਨ ਚਾਲੀ, ਕਿਉਂ ਥੱਲੇ ਕਰੀਏ?
ਹਾਂ, ਮਾਰ ਕੇ ਛਾਲ ਕੇ ਮੈਂ ਨਾ ਵੀ ਪੂਰਾ ਤੁਰਿਆ ਇੱਕ ਵਾਰੀ ਹਰਵੇਲ
ਰਾਸਿਆ ਅਠੱਤੀ ਹਜ਼ਾਰ।
ਅਠੱਤੀ।
ਨਹੀਂ ਖੁਸ਼ ਨਹੀਂ ਹੋਇਆ ਲੱਗਦਾ ਹਨਾ।
ਆਹੋ ਮੈਂ ਖੁਸ਼ ਹੁਣ ਤੈਨੂੰ ਤਾਂ ਦਿਸਣ ਡਿਆ, ਭੈਣ ਭਰਾਵਾਂ ਨੂੰ ਵੀ ਦਿਸੂਗਾ।
ਰਾਸਿਆ ਸਾਢੇ ਛੱਤੀ ਹਜ਼ਾਰ, ਉਹਦੇ ਚੋਂ ਪੰਜ ਸੌ ਫੇਰ ਤੇਰਾ ਹਜ਼ਾਰ ਸੱਜਣਾ ਦਾ, ਪੈਂਤੀ ਹਜ਼ਾਰ ਦੀ ਪੰਜ ਸੌ ਹੋਰ ਛੋੜ, ਸਾਢੇ ਚੌਂਤੀ ਹਜ਼ਾਰ ਦੀ ਲੈ ਦੇ।
ਹਾਂ ਹਾਂ ਹਾਂ, ਸਾਢੇ ਚੌਂਤੀ ਦੀ ਆ, ਸਾਢੇ ਤੇਤੀ ਦੀ ਕੀਤੀ ਆ।
ਸਾਡੇ ਆ ਸਾਢੇ ਤੇਤੀ, ਸਾਢੇ ਚੌਂਤੀ,
ਲਓ ਵੀ ਸਾਢੇ ਚੌਂਤੀ ਤੇ ਸਾਢੇ ਤੇਤੀ, ਭਰਾ ਕੋਈ ਜੋੜੀ ਪਾ ਲੂਗਾ ਤੇ ਹੋਰ ਵੀ ਮਾਨਤਾਨ ਵੀਰ ਕਰ ਦੂਗਾ ਥੋੜਾ ਬਹੁਤਾ, ਠੀਕ ਆ।
ਹੋਰ ਵੀ ਹਜ਼ਾਰ ਖੰਡ ਹੋ ਜੂ ਜੋੜੀ 'ਚ।
ਜੋੜੇ ਦੇ ਵਿੱਚੋਂ ਹੋਰ ਡਿਸਕਾਊਂਟ ਹੋ ਜਾਊਗਾ, ਕੋਈ ਪਰਵਾਹ ਨਹੀਂ ਗੀ। ਮੇਰਾ ਭਰਾ ਸਾਂਭਣ ਵਾਲਾ ਵੀਰ ਲੈ ਕੇ ਜਾਵੇ ਖਾਸ ਤੌਰ ਤੇ।
ਬਾਕੀ ਰਾਸਿਆ ਮੱਝ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਆ, niliravi ਦੇ ਵਿੱਚ ਆ।
ਆ ਠੀਕ ਆ ਬਾਈ।
ਅੱਖ ਉੱਖ ਬਹੁਤ ਸੋਹਣੀ ਕਰਮ ਵਾਲੀ ਦੀ, ਪੂਰੀਆਂ ਬਿੱਲੀਆਂ, ਪਿਛਲੇ ਪੈਰਾਂ 'ਚ ਮਾਰਕਿੰਗ, ਹਵਾਨੇ ਤੇ ਹਲਕੀ ਝਾਲਰ ਤੇ ਆ ਗਈ,
ਲਓ ਵੀ ਅੱਖਾਂ ਦੋਵੇਂ ਬਿੱਲੀਆਂ ਨੇ। ਹਰਵੇਲ ਦੇ ਮਗਰ ਕੱਟੀ ਹੈ, ਮਗਰ ਕੱਟਾ, ਪੰਜਾਂ ਸੱਤਾਂ ਕੁ ਦਿਨਾਂ ਦੀ ਸੂਈ ਸੀ।
ਮਗਰ ਕੱਟਾ ਆ ਗਿਆ ਜੀ। ਬਿਲਕੁਲ ਜੀ।
ਲਓ ਵੀ ਪੰਜਾਂ ਸੱਤਾਂ ਕੁ ਦਿਨਾਂ ਦੀ ਸੂਈ ਏ। ਸੂਬਿਆਂ ਦੇ ਵਿੱਚ ਥੋੜਾ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਕਈ ਵਾਰ ਪਸ਼ੂ ਪਿੱਛੋਂ ਆਉਂਦੇ ਆ।
ਰਾਜਾ ਦੂਜਾ ਹੀ ਸੂਆ ਵਾ ਝੋਟੀ, ਝੋਟੀ ਪਾਣੇ ਦਾ ਦੂਜਾ ਦੂਜਾ ਸੂਆ, ਵੇਲ ਸਪੈਸ਼ਲ ਆ ਇਹਦੀ ਲੰਬਾਈ ਮੇਰੇ ਕੋਲ ਰੇਲ ਦੇ ਡੱਬੇ ਵਰਗੀ ਆ।
ਤੀਜਾ ਸੂਆ, ਠੀਕ ਆ, ਦੂਜਾ। ਹਾਂ, ਸੋ ਢਾਂਚਾ ਦੋਸਤੋ ਝੋਟੀ ਦਾ ਤੁਸੀਂ ਇਸ ਮਹਿ ਦਾ ਚੈੱਕ ਕਰ ਲਓ।
ਦੇਖੋ ਮਾਰਕਿੰਗ ਦੇਖੋ ਥੱਲੇ ਹਵਾਨੇ ਤੇ ਸਾਰੇ ਮਾਰਕਿੰਗ ਜਿਹੜੀ ਇਹਦੀ ਆ ਗਈ, ਅੱਖ ਪੂਰੀ ਬਿੱਲੀ। ਤੇ
ਹਰਵੇਲ ਇਸ ਵਕਤ ਫਿਰ ਦੁੱਧ ਤੇ ਕਿੰਨੇ ਤੇ ਚੱਲਣ ਡਈ ਆ?
ਦੁੱਧ ਰਾਸਿਆ ਬਾਰਾਂ ਲੀਟਰ ਦਊਗੀ ਮੱਝ ਇਸ ਟਾਈਮ, ਜਿਹੜਾ ਅੱਠ ਕਿਲੋ ਇਹਦੇ ਥੱਲੇ ਅੱਜ ਪੰਜਵੇਂ ਜਾਂ ਛੇਵੇਂ ਦਿਨ ਦੇ ਵਿੱਚ, ਠੀਕ ਆ।
ਹਾਂ ਠੀਕ ਆ
ਤੇ ਬਹੁਤ ਚੰਗੀ ਆ।
ਠੀਕ ਆ
ਤੇ ਚਵਾ ਇਹਦਾ ਇੱਕ ਨੰਬਰ, ਆਪਾਂ ਚਵਾਈ ਵੀ ਨਾਲ ਦੀ ਨਾਲ ਇਹਦੀ ਦਿਖਾਵਾਂਗੇ। ਪਿੱਛੇ ਕੱਟਾ ਆ ਗਿਆ।
ਠੀਕ ਆ ਠੀਕ ਆ।
ਹਾਂ
ਨਾਰਮਲ ਜਿਹਾ ਹਰਵੇਲ ਇੱਧਰ ਆਪਾਂ ਮਾੜਾ ਦੱਸ ਦੋ ਵੀਰਾਂ ਨੂੰ ਵੀ ਮਾੜਾ ਜਿਵੇਂ ਛਾਪ ਛੂਪ ਤੇਰਾ ਪਸ਼ੂ ਬੱਚਾ ਹੁੰਦਾ ਜਿਵੇਂ ਢਲਿਆ।
ਆ ਨਹੀਂ ਰਾਸਿਆ ਕੋਈ ਮੈਨੂੰ ਤਾਂ ਲੱਗਦਾ ਨਹੀਂ ਆ, ਬਾਕੀ ਬਰਾਬਰ ਆ।
ਹਾਂ ਹਾਂ ਠੀਕ ਆ ਬਈ।
ਹਾਂ ਪਿੱਛੇ ਜਿਹੜੀ ਮੁੱਛ ਆ ਇਹਦੀ ਉਹ ਵੀ ਬੱਗੀ ਆ ਗਈ ਆ।
ਲਓ ਜੀ ਸਿੰਗਲ ਹੱਡੀ ਦੇ ਵਿੱਚ ਬਿਲਕੁਲ ਪਤਲੇ ਪਿੰਡੇ ਦੀ, ਠੀਕ ਆ ਜੀ, ਕੋਈ ਸੱਤ ਅੱਠ ਅੱਠ ਸੱਤ ਕਿਲੋ ਇਸ ਵਕਤ ਦੁੱਧ।
ਬਾਕੀ ਚਵਾਈ ਨਾਲ ਦੀ ਨਾਲ ਇਹਦੀ ਜ਼ਰੂਰ ਦਿਖਾਉਣਾ।
ਲਓ ਜੀ ਮਗਰ ਇਹਦੇ ਕੱਟਾ ਮੇਲ ਕਾਫ, ਠੀਕ ਆ ਜੀ, ਅੱਠਾਂ ਸੱਤਾਂ ਕੁ ਦਿਨਾਂ ਦੀ ਸੂਈ ਆ, ਹਫਤਾ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ। ਇਧਰ ਤੁਹਾਨੂੰ ਕੱਟਾ ਦਿਖਾ ਦਈਏ, ਆ ਮੇਲ ਕਾਫ ਇਹਦਾ,
ਬਾਕੀ ਰਾਸਿਆ ਬਾਰਾਂ ਲੀਟਰ ਤੇ ਨਾਰਮਲ ਚੱਲੂਗੀ। ਤੇ ਆ ਕੱਟਾ ਆ ਗਿਆ ਬਿਲਕੁਲ ਕੂਲਾ ਬੱਚਾ।
ਠੀਕ ਆ।
ਤੇ ਰੇਟ ਰਾਸਿਆ ਇਹਦਾ ਪਚਾਸੀ
ਆ
ਕੀ ਕਰੀਏ ਮਾਨਤਾ?
ਕਰੀਏ ਮਾਨਤਾਨ ਕੇ ਪਚਾਸੀ ਬਿਆਸੀ ਆਉਣ ਦੀ ਥੱਲੇ ਹਰਵੇਲ।
ਬਿਆਸੀ ਅੱਸੀ ਛੋੜ ਕਰ ਦੇ।
ਅੱਸੀਓਂ ਅੱਸੀਓਂ ਖਿੱਚ ਕੇ ਥੱਲੇ ਹੋਰ ਆ।
ਅਠੱਤਰ ਦੀ ਨਹੀਂ ਰਾਸਿਆ, ਸਾਢੇ ਸਤੱਤਰ ਦੇ ਪੰਜ ਸੌ ਤੇਰਾਂ ਹਜ਼ਾਰ ਸੱਜਣਾ ਦਾ, ਪਚੱਤਰ ਹਜ਼ਾਰ ਦੀ।
ਹੈਂ ਮੇਰਾ ਵੀ ਆਪ ਹੌਲੀ ਜੀ ਕਰ ਦਿੰਦਾ ਵੀ ਤੇਰਾ ਪੰਜ ਸੌ ਹੀ ਆ।
ਪੰਜ ਸੌ ਉਹ ਭਰਾ ਪਹਿਲੇ ਵੀ ਤਾਂ ਤੇਰੇ ਹੀ ਆ, ਠੀਕ ਆ ਹਨਾ, ਤੇ ਪਚੱਤਰ ਹਜ਼ਾਰ ਦੀ ਛੋੜ ਕਰ ਦਾਂਗੇ ਉੱਥੇ।
ਠੀਕ ਹੈ ਠੀਕ ਹੈ ਠੀਕ ਹੈ। ਪਚੱਤਰ ਹਜ਼ਾਰ।
ਹਾਂ ਬਹੁਤ ਚੰਗੀ।
ਲਓ ਵੀ ਇਹ ਪਚੱਤਰ ਹਜ਼ਾਰ ਦੀ ਮੱਝ ਮਿਲ ਜੂਗੀ, ਠੀਕ ਆ ਜੀ।
ਹਾਂ
ਸੋ ਨੀਲੀ ਦੇ ਵਿੱਚ ਮੱਝ ਆ ਜਾਂਦੀ ਆ, ਬਾਕੀ ਅੰਗ ਪੱਖ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੱਤਾ ਤੇ ਬਿਲਕੁਲ ਚਵਾਈ ਸਾਰੇ ਭਰਾਵਾਂ ਨੂੰ ਦਿਖਾਵਾਂਗੇ, ਕਿਉਂਕਿ ਦੂਰੋਂ ਦਰੇਡਿਓਂ ਕਿਸੇ ਨੇ ਆਉਣਾ।
ਨੀਲੀ ਦੇ ਕੰਮ ਕਰਨਾ, ਬਾਕੀ ਚਵਾਈ ਇਹਦੀ ਨਾਲ ਦੀ ਨਾਲ ਜ਼ਰੂਰ ਦਿਖਾਵਾਂਗੇ।
ਕੱਟਾ ਮਗਰ ਮੇਲ ਕਾਫ।
ਬਿਲਕੁਲ।
ਸੋ ਇਹ ਅੱਜ ਦੋਸਤੋ ਐਨੀਮਲ ਨੇ ਹਰਵੇਲ ਵੀਰ ਦੇ ਫਾਰਮ ਤੇ। ਸੋ ਝੋਟੀਆਂ ਤੁਹਾਨੂੰ ਦੋ ਦਿਖਾਤੀਆਂ ਨੇ ਆਪਾਂ ਇੱਧਰ, ਜਿਹੜੀਆਂ ਨੀਲੀ ਦੇ ਵਿੱਚ ਕੱਟੀਆਂ ਝੋਟੀਆਂ ਨੇ, ਠੀਕ ਆ। ਤੇ ਇੱਕ ਮੱਝ ਦਿਖਾਤੀ ਹੈ ਵੱਡੀ ਤੁਹਾਨੂੰ ਇੱਧਰ, ਠੀਕ ਆ ਜੀ। ਗੱਬਨ ਢੁੱਕੀ ਆ, ਤਿਆਰੀ ਦੇ ਉੱਤੇ ਹੀ ਆ, ਲੈਂਦੀ ਆ ਦਿਨ ਅਜੇ ਪੰਜ ਲੈ ਜੇ ਸੱਤ ਲੈ ਜੇ, ਹਫ਼ਤੇ ਦੀ ਉਮੀਦ ਕੋਈ ਵੀ ਭਰਾ ਮੰਨ ਕੇ ਸੌਦਾ ਕਰ ਲਿਓ, ਠੀਕ ਆ।
ਫੋਨ ਨੰਬਰ ਦੱਸ ਦਈਏ ਰਾਸਿਆ, ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਆ ਦੱਸੋ ਮਹਾਰਾਜ। ਠੀਕ ਹੈ ਜੀ। ਲਓ ਵੀ ਭਰਾਵੋ, ਇਹ ਨੰਬਰ ਆ ਸਕਰੀਨ ਦੇ ਉੱਪਰ ਚੱਲਣ ਡਿਆ ਆ, ਠੀਕ ਹੈ ਜੀ। ਨੰਬਰਾਂ ਤੇ ਕਾਲ ਕਰਕੇ ਵਧੇਰੇ ਗੱਲਬਾਤ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।